ਜਿਹੜੇ ਇੰਟਰਨੈਟ ਦੀ ਮਦਦ ਦੇ ਨਾਲ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਨਾ ਆਪਣੇ ਫੋਨ 'ਚ, ਅੱਜ ਆਪਾਂ ਇਹੀ ਸਮਝਾਂਗੇ ਵੀ ਇਹ ਇੰਟਰਨੈਟ ਕੰਮ ਕਿਵੇਂ ਕਰਦਾ ਹੈ। ਤੁਹਾਨੂੰ ਇਦਾਂ ਲੱਗਦਾ ਹੈ ਵੀ ਆਲ ਓਵਰ ਦਾ ਵਰਲਡ ਜਿਹੜਾ ਇੰਟਰਨੈਟ ਹੈ, ਸਾਨੂੰ ਵਾਇਰਲੈਸਲੀ ਕਨੈਕਟ ਕਰਦਾ ਹੈ। ਤੁਸੀਂ ਕਿਸੇ ਨੂੰ ਕੋਈ ਈਮੇਲ ਕਰਦੇ ਹੋ, WhatsApp message ਕਰਦੇ ਹੋ, ਤੁਹਾਨੂੰ ਲੱਗਦਾ ਹੈ ਵੀ ਇਹ ਵਾਇਰਲੈਸਲੀ ਜਾਂਦਾ ਹੈ, ਪਰ ਅਸਲ ਦੇ ਵਿੱਚ ਇਹ ਕੇਬਲ ਦੇ ਜ਼ਰੀਏ ਹੀ ਜਾਂਦਾ ਹੈ। ਆਲ ਓਵਰ ਦਾ ਗਲੋਬ ਸਾਰੇ ਦੇਸ਼ਾਂ ਨੂੰ ਆਪਸ ਦੇ ਵਿੱਚ ਅੰਡਰ ਦਾ ਸੀ ਕੇਬਲਸ ਨਾਲ ਜੋੜਿਆ ਜਾਂਦਾ ਹੈ, ਜਿਨ੍ਹਾਂ ਨੂੰ ਅਸੀਂ ਆਪਟਿਕ ਫਾਈਬਰ ਕੇਬਲਸ ਕਹਿੰਦੇ ਹਾਂ। ਆਪਟਿਕ ਫਾਈਬਰ ਅਸਲ ਦੇ ਵਿੱਚ ਸ਼ੀਸ਼ੇ ਤੇ ਪਲਾਸਟਿਕ ਦੇ ਬਹੁਤ ਛੋਟੇ-ਛੋਟੇ ਕਣ ਹੁੰਦੇ ਆ, ਜਿਨ੍ਹਾਂ ਦੀ ਥਿਕਨੈਸ ਮਨੁੱਖੀ ਵਾਲ ਦਾ ਵੀ ਦਸਵਾਂ ਹਿੱਸਾ ਹੁੰਦੀ ਹੈ। ਇਹਨਾਂ ਕੇਬਲਸ ਨੂੰ ਪਹਿਲਾਂ ਗਲਾਸ ਨਾਲ ਰੈਪ ਕਰਦੇ ਨੇ, ਫਿਰ ਇਹਦੀ ਸਟਰੈਂਥ ਨੂੰ ਵਧਾਉਣ ਵਾਸਤੇ ਸਿਲੀਕਨ ਜੈਲ, ਨਾਈਲਨ ਤੇ ਪਲਾਸਟਿਕ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਇਹਨਾਂ ਕੇਬਲਸ ਦੇ ਵਿੱਚੋਂ ਡਾਟਾ ਪਲਸਸ ਆਫ ਲਾਈਟ ਦੇ ਵਿੱਚ ਟਰਾਂਸਲੇਟ ਹੁੰਦਾ ਹੈ, ਜਿਹਨੂੰ ਆਪਾਂ ਬਿਟ ਕਹਿੰਦੇ ਆ। ਇੱਕ ਟਾਈਮ ਤੇ ਇੱਕ ਕੇਬਲ ਦੇ ਵਿੱਚੋਂ ਕਿੰਨੇ ਬਿਟ ਪਾਸ ਹੋਣਗੇ, ਇਹ ਤੁਹਾਡੇ ਇੰਟਰਨੈਟ ਦੀ ਸਪੀਡ ਨੂੰ ਨਿਰਧਾਰਤ ਕਰਦਾ ਹੈ। ਕੀ ਤੁਸੀਂ ਜਾਣਦੇ ਹੋ, ਦੁਨੀਆ ਦਾ ਤਕਰੀਬਨ ਤੀਹ percent internet connectivity Tata Communication own ਕਰਦਾ ਹੈ ਤੇ ਅੱਜ ਕੱਲ ਇਹ ਇੰਟਰਨੈਟ ਕਨੈਕਟੀਵਿਟੀ ਹੁਣ ਸੈਟਲਾਈਟ ਦੇ ਥਰੂ ਵੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ ਐਲਨ ਮਸਕ ਦਾ ਸਟਾਰਲਿੰਕ। ਇੰਡੀਆ ਵੀ ਇੱਕ ਇਦਾਂ ਦਾ ਇਨੀਸ਼ੀਏਟਿਵ ਲੈਣ ਲੱਗਾ ਹੈ, ਜਿਹਦਾ ਨਾਮ ਹੈ ਵਨ ਵੈਬ।